ਤੇ ਇਹ ਮੇਲਾ ਜਿਹੜਾ ਨੰਬਰ ਦੋ ਤੇ ਹੈ। ਵੇਖਿਆ ਤੁਸੀਂ ਇਕੱਠ ਇੱਥੇ ਕਿੰਨਾ ਅੱਜ, ਤੇ ਮੋਢੇ ਨਾਲ ਮੋਢਾ ਖੜਦਾ ਹੈ। ਤੇ ਇਹ ਵੀ ਤੁਹਾਡਾ ਇੱਕ ਪਿਆਰ ਹੈ, ਤੁਹਾਡਾ ਵਿਸ਼ਵਾਸ ਹੈ, ਹਰ ਮੇਲੇ ਤੇ ਤੁਸੀਂ ਇੱਥੇ ਆਉਂਦੇ ਹੋ ਤੇ ਬਹੁਤ ਵੱਡਾ ਇਕੱਠ ਹੈ। ਸਾਰਿਆਂ ਨੂੰ ਜੀ ਆਇਆਂ ਤੇ ਅਸੀਂ ਤੁਹਾਡੇ ਸਾਰਿਆਂ ਦਾ ਹੀ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਇਸ ਸਾਲ ਰਾਜਸਥਾਨ ਤੋਂ, ਇਸ ਤਰ੍ਹਾਂ ਉੱਤਰ ਪ੍ਰਦੇਸ਼ ਤੋਂ, ਜੰਮੂ ਕਸ਼ਮੀਰ ਤੋਂ ਤੇ ਰਾਜਸਥਾਨ ਤੋਂ ਉਹ ਆਉਂਦੇ ਨੇ, ਕਿਉਂਕਿ ਕਿਸਾਨਾਂ ਵਾਸਤੇ ਕੋਈ ਬਾਉਂਡਰੀ ਨਹੀਂ ਹੁੰਦੀ, ਉਹ ਚੰਗੀ ਕਿਸਮਾਂ ਲੈਣ ਵਾਸਤੇ ਆਉਂਦੇ ਨੇ।
ਲੱਕੜਾਂ ਵਾਲੇ ਤੋਂ, ਜ਼ਿਲ੍ਹਾ ਸਰਸਾ ਜੀ।
ਲੱਕੜ ਸਰਸੇ ਤੋਂ ਆਏ ਹੋ, ਮੇਲੇ 'ਚ ਆਏ ਹੋ, ਕੀ ਮੇਲੇ ਦੇ ਵਿੱਚ ਖਾਸ ਰਿਹਾ?
ਹਾਂਜੀ ਹਾਂਜੀ ਹਾਂਜੀ। ਮੇਲੇ ਤਾਂ ਆਇਆ ਜੀ, ਮੈਂ ਲੁਧਿਆਣੇ ਤੇ ਵੀ ਜਾਂਦਾ ਰਿਹਾ, ਛਿਆਸੀ ਸਤਾਸੀ ਤੋਂ ਲੱਗਿਆ ਮੇਲੇ ਤੇ ਆਉਣ ਨਾਲ। ਇੱਕ ਸਾਲ ਨਹੀਂ ਆਇਆ ਤਾਂ ਦੋ ਸਾਲ, ਦੂਜੇ ਸਾਲ ਆ ਗਿਆ, ਦੂਜੇ ਸਾਲ ਨਹੀਂ ਆਇਆ ਤੀਜੇ ਸਾਲ ਆ ਗਿਆ। ਹਿਸਾਰ ਯੂਨੀਵਰਸਿਟੀ ਵੀ ਜਾਂਦਾ ਜੀ ਮੇਲੇ ਤੇ, ਤੇ ਪੁਸਤਕ ਦਿੱਲੀ ਵੀ ਜਾਂਦਾ ਗਾ।
ਤੁਸੀਂ ਲਗਾਤਾਰ
ਮੈਂ ਲਗਾਤਾਰ ਆਉਂਦਾ ਰਿਹਾ ਮੇਲੇ ਤੇ, ਪਰ ਜ਼ਿਮੀਂਦਾਰ ਅੱਗੇ ਨਾਲੋਂ ਡਾਊਨ ਹੁੰਦਾ ਜਾ ਰਿਹਾ ਹੈਗਾ।
ਕਿਉਂ?
ਇਹ ਤਾਂ ਹੁਣ ਯੂਨੀਵਰਸਿਟੀ ਦੇਖੀਏ ਜੀ, ਯੂਨੀਵਰਸਿਟੀ ਆ ਹੁਣ ਇੱਕ ਦਿਨ ਦਾ ਮੇਲਾ ਲਾਇਆ, ਪਹਿਲਾਂ ਇਹ ਨੱਬੇ ਤੋਂ ਮੇਲਾ ਸ਼ੁਰੂ ਹੋਇਆ ਬਠਿੰਡੇ ਦਾ ਜੀ। ਮੈਂ ਤਾਂ ਕਹਿੰਦਾ ਲੁਧਿਆਣੇ ਦੀ ਯੂਨੀਵਰਸਿਟੀ ਹਫ਼ਤੇ ਦਾ ਮੇਲਾ ਕਰਾ ਦੇਣਾ, ਸਾਰਾ ਪੰਜਾਬ ਉੱਥੇ ਜਾਊਗਾ ਜੀ। ਹਫ਼ਤੇ 'ਚ ਅਸੀਂ ਉੱਥੇ ਸਾਨੂੰ ਚਾਹ ਪਾਣੀ ਮਿਲੇ, ਨਿਗਾਰ ਮਿਲੇ, ਸਾਰੇ ਯੂਨੀਵਰਸਿਟੀ ਡਾਕਟਰ ਨਾਲ ਗੱਲਬਾਤ ਹੋਏ। ਇੱਥੇ ਹੁਣ ਪ੍ਰਾਈਵੇਟ ਸਟਾਲਾਂ ਆ ਰਹੀਆਂ ਬਹੁਤ ਜ਼ਿਆਦਾ, ਡਾਕਟਰ ਸਾਨੂੰ ਮਿਲਦੇ ਘੱਟ ਨੇ। ਪ੍ਰਾਈਵੇਟ ਸਟਾਲਾਂ ਨਾਲ ਸਾਨੂੰ ਫੁੱਲ ਪਤਾਸੇ ਖਾ ਲਓ, ਸਮੋਸੇ ਖਾ ਲਓ, ਆਹ ਠੰਡਾ ਪੀ ਲਓ, ਉਹ ਪੀ ਲਓ, ਬਾਹਰ ਖਿੱਚ ਖਿੱਚ ਕੇ ਲਿਜਾ ਰਹੇ ਨੇ। ਇਹ ਪ੍ਰਾਈਵੇਟ ਸਟਾਲਾਂ ਸਾਰੀਆਂ ਬਾਹਰ ਕੀਤੀਆਂ ਜਾਣ। ਅਸੀਂ ਯੂਨੀਵਰਸਿਟੀ ਦੇ ਅੰਗਣ ਚ ਆਉਂਦੇ ਹਾਂ, ਅਸੀਂ ਪਰਿਵਾਰ ਚ ਆਉਂਦੇ ਹਾਂ, ਡਾਕਟਰ ਨਾਲ ਗੱਲਬਾਤ ਕਰਨ ਵਾਸਤੇ ਆਉਂਦੇ ਹਾਂ। ਅਸੀਂ ਡਾਕਟਰ ਤੋਂ ਅਸੀਂ ਨੌਲੇਜ ਲੈਣ ਵਾਸਤੇ ਆਉਂਦੇ ਹਾਂ, ਡਾਕਟਰ ਨਾਲ ਅਸੀਂ ਗੱਲਬਾਤ ਕਰਕੇ ਨੌਲੇਜ ਲੈ ਕੇ ਉਹੀ ਆਪਣਾ ਕੀ ਅਸੀਂ।
ਤੁਸੀਂ ਕਿਸਾਨ ਹੋ, ਕੀ ਕਿਉਂ ਲਗਾਤਾਰ ਜਿਹੜੀ ਖੇਤੀਬਾੜੀ ਹੈ ਉਹ ਲਾਹੇਮੰਦ ਕਿਉਂ ਨਹੀਂ ਰਹਿ ਰਹੀ?
ਇਹ 'ਚ ਬਹੁਤ ਹੀ ਹੱਥ ਪਾਈ ਹੋ ਗਈ ਜੀ। ਹਰੇਕ ਝੁੰਬੜ ਗਿਆ ਕਿਸਾਨ ਨੂੰ, ਜ਼ਿਮੀਂਦਾਰ ਨੂੰ, ਹਰ ਇੱਕ ਪਰਿਵਾਰ ਬਾਹਰਲੇ ਸਾਰੇ ਪਰਿਵਾਰ ਤੇ ਜ਼ਿਮੀਂਦਾਰ ਤੇ ਅਟੈਂਡ ਹੋ ਗਏ। ਜ਼ਿਮੀਂਦਾਰ ਨੂੰ ਕੋਸ ਲਿਆ, ਖਿੱਚ ਲਿਆ ਜ਼ਿਮੀਂਦਾਰ ਨੂੰ, ਸਾਰੇ ਮਗਰ ਲੱਗ ਰਹੇ ਨੇ ਪ੍ਰਾਈਵੇਟ ਘਰਾਣੇ। ਹੁਣ ਪ੍ਰਾਈਵੇਟ ਦੁਕਾਨਾਂ ਦੇਖੋ ਤੁਸੀਂ ਕਿੰਨੀਆਂ ਆ ਰਹੀਆਂ ਬਾਹਰ, ਪ੍ਰਾਈਵੇਟ ਪੈਸਟੀਸਾਈਡ ਕਿੰਨੇ ਆ ਰਹੇ ਨੇ, ਪ੍ਰਾਈਵੇਟ ਕੈਮੀਕਲ ਕਿੰਨੇ ਆ ਰਹੇ ਨੇ। ਪਹਿਲਾਂ ਅਸੀਂ ਦੇਸੀ ਬੀਜ ਬੀਜਦੇ ਸੀ, ਆਪ ਖੁਦ ਘਰੇ ਰੱਖ ਕੇ ਬੀਜ ਬੀਜਦੇ ਸੀਗੇ। ਗੰਮਾਂ ਦਾ ਬੀਜ ਵੀ ਸਰਕਲ ਹੁੰਦਾ ਸੀ, ਮੂੰਗੀ ਦਾ ਵੀ ਹੁੰਦਾ ਸੀ, ਛੋਲੇ ਦਾ ਵੀ ਘਰੇ ਹੁੰਦਾ ਸੀ, ਕਣਕ ਦਾ ਵੀ ਘਰੇ ਹੁੰਦਾ ਸੀ, ਬਖਾਰੀਆਂ 'ਚ ਹੁੰਦਾ ਸੀ, ਆਪਦਾ ਛਾਂ ਛਾਣ ਕੇ ਬੀਜਦੇ ਸੀ ਵਧੀਆ।
ਕੀ ਕਰੇ ਇਹਦੇ 'ਚ ਸਰਕਾਰ?
ਹਾਂਜੀ,
ਸਰਕਾਰ ਕੀ ਕਰੇ ਇਹਦੇ?
ਸਰਕਾਰ ਦਾ ਤਾਂ ਬਹੁਤ ਬਹੁਤ ਸਾਰੇ ਹੁੰਦਾ ਜੀ, ਸਰਕਾਰ ਸੁਣਦੀ ਨਹੀਂ ਗੀ।
ਹਰ ਥਾਂ ਕੀ ਕਰ ਗਿਆ ਸੀ ਜ਼ਿਮੀਂਦਾਰ ਕੁਰਲਾਉਂਦਾ ਫਿਰਦਾ, ਹਰ ਥਾਂ ਫਿਰਦਾ ਕੁਰਲਾਉਂਦਾ।
ਤੁਹਾਡੀ ਹਰਿਆਣੇ 'ਚ ਸਰਕਾਰ ਸੁਣਦੀ ਹੈ?
ਨਹੀਂ ਸੁਣਦੀ।
ਇਹਦਾ ਮਤਲਬ ਕੋਈ ਸਰਕਾਰ ਨਹੀਂ ਸੁਣਦੀ।
ਬੇ ਹੁਣ ਦਸ ਲੱਖ ਦਾ ਬੀਮਾ ਕਰਤਾ ਜ਼ਿਮੀਂਦਾਰ ਵਾਸਤੇ ਜੀ, ਹਰ ਇੱਕ ਪਰਿਵਾਰ ਵਾਸਤੇ ਜੀ। ਸਾਨੂੰ ਹੈਲਥ ਦੇ ਦਿਓ ਨਾ, ਹੈਲਥ ਦੱਸੋ ਸਾਨੂੰ, ਅਸੀਂ ਕੀ ਖਾਈ ਖਾਈ ਸੋਹਾ ਕੀ ਖਾਈ ਜ਼ਿਮੀਂਦਾਰ। ਕੋਈ ਵੀ ਪਰਿਵਾਰ ਜਿਹੜਾ ਪੰਜਾਬ 'ਚ ਲੋਕ ਵਸਦੇ ਨਾ, ਪੰਜ ਵਜੇ ਦਾ ਬੱਚਾ ਕੀ ਖਾਵੇ, ਵੀਹ ਸਾਲ ਦਾ ਬੱਚਾ ਕੀ ਖਾਵੇ, ਪੰਜਾਹ ਸਾਲ ਦਾ ਬੱਚਾ ਕੀ ਖਾਵੇ ਆਦਮੀ, ਉਹ ਸਾਨੂੰ ਹੈਲਥ ਦੱਸੋ ਨਾ। ਜਦੋਂ ਪਹਿਲਾਂ ਤੁਸੀਂ ਬਿਮਾਰ ਕਰ ਦੋ, ਰੇਹੜੀਆਂ ਥਾਂ ਥਾਂ ਤੇ ਲੱਗੀਆਂ ਪਈਆਂ ਨੇ ਬਾਹਰ, ਚੌਂਮਣ ਖਾ ਲਓ, ਸਮੋਸੇ ਖਾ ਲਓ, ਪਕੌੜੇ ਖਾ ਲਓ, ਡਾਕਟਰ ਇਹ ਬੰਦ ਕਰ ਰਹੇ ਨੇ। ਦਸ ਦਾ ਲੱਖ ਦਾ ਬੀਮਾ ਉਹ ਐਤਕੀ ਵੋਟਾਂ ਵਾਸਤੇ ਕਹਿ ਤਾ ਸਰਕਾਰਾਂ ਨੇ, ਉਹ ਤੋਂ ਬਾਅਦ ਬੀਮੇ ਦਾ ਕੁਛ ਕਰਵਾਉਣਾ ਕੀ ਹੈ? ਪਹਿਲਾਂ ਬਹੁਤ ਬੱਚਿਆਂ ਨੂੰ ਹਰ ਇੱਕ ਨੂੰ ਬਿਮਾਰ ਕਰੋ, ਫਿਰ ਹਸਪਤਾਲ 'ਚ ਕਰੋ। ਉਹਨਾਂ ਬੀਮਾ ਸਾਥੋਂ ਦੋ ਲੱਖ ਦਾ ਬੀਮਾ ਹੋ ਗਿਆ, ਡਾਕਟਰ ਹਸਪਤਾਲ ਹੋ ਗਿਆ, ਤਿੰਨ ਲੱਖ ਦਾ ਬੀਮਾ ਰਿਪੋਰਟ ਭੇਜ ਦੇਣਗੇ ਤਾਂ ਹਾਂ ਗਵਰਨਮੈਂਟ ਕੋਲੇ ਵੀ ਤਿੰਨ ਲੱਖ ਦਾ ਖਰਚਾ ਹੋ ਗਿਆ ਸਪੈਸ਼ਲਿਸਟ ਤੇ, ਤਿੰਨ ਲੱਖ ਆਪਣੇ ਅਕਾਊਂਟ 'ਚ ਪਵਾ ਲੈਣਗੇ ਡਾਕਟਰ, ਲੱਖ ਰੁਪਇਆ ਉਹ ਬਚਤ ਬਚਤ ਕਰਨਗੇ। ਵੀ ਆਤਮ ਨਿਰਭਰ ਕਰੋ ਜ਼ਿਮੀਂਦਾਰ ਨੂੰ, ਆਤਮ ਨਿਰਭਰ ਕਰੋ। ਮੈਂ ਤਾਂ ਇਹ ਕਹਿਣਾਗਾ ਵੀ ਜ਼ਿਮੀਂਦਾਰ ਆਪ ਬੀਜੇ, ਆਪ ਕੱਢੇ, ਆਪ ਵੇਚੇ, ਆਪ ਕਰੇ। ਹੁਣ ਜੋ ਬ- ਬਹੁਤ ਸਟੈਪ ਦਿੰਦੇ ਆ ਵੀ ਜ਼ਿਮੀਂਦਾਰ ਆਤਮ ਨਿਰਭਰ ਹੋਇਆ, ਅੱਗੇ ਨੂੰ ਨਿਗਾਰ ਆ ਰਿਹਾ। ਹੁਣ ਇੱਥੇ ਦਵਾਈਆਂ ਵਿਕ ਰਹੀਆਂ, ਚੂਹੇ ਮਾਰ ਦਵਾਈ ਲੈ ਲਓ, ਕੀੜੇ ਮਾਰ ਦਵਾਈ ਲੈ ਲਓ, ਆਹ ਲੈ ਲਓ, ਬਾਹਾਂ ਖਿੱਚਦੇ ਨੇ, ਪ੍ਰਾਈਵੇਟ ਆਈ ਬੈਠੇ ਨੇ ਤੇ ਡਾਕਟਰ ਘੰਟਾ ਹੀ ਇੱਥੇ ਆਉਂਦੇ, ਦੋ ਘੰਟੇ ਆਉਂਦੇ ਲੁਧਿਆਣੇ ਤੋਂ ਚੱਲ ਕੇ ਨਾ, ਸਾਨੂੰ ਕੋਈ ਨਹੀਂ ਪੁੱਛ ਰਿਹਾ।
ਠੀਕ ਹੈ ਜੀ। ਪ੍ਰਾਈਵੇਟ ਕੰਪਨੀਆਂ।
ਜੀ।
ਤੁਸੀਂ ਮੇਲੇ ਤੇ ਆਣਾ ਹੈ?
ਹਾਂ, ਅਸੀਂ ਕਿਸਾਨ ਮੇਲੇ ਦਾ ਅੱਜ ਪੰਜਾਬ ਯੂਨੀਵਰਸਿਟੀ ਅ, ਬਠਿੰਡਾ ਸੀ ਮਤਲਬ ਕਿ ਅੱਜ ਪਹੁੰਚੇ ਜੀ ਇੱਥੇ। ਤੇ ਸਾਡਾ ਇੱਕ ਦੋ ਮਤਲਬ ਕਿ ਸ- ਅ, ਸਵਾਲ ਹੈ ਪੰਜਾਬ ਸਰਕਾਰ ਨੂੰ ਕਹਿ ਲਈਏ, ਅ, ਮਤਲਬ ਕਿ ਵੀ ਹਨਾ ਪਬਲਿਕ ਦਾ, ਉਹ ਅਸੀਂ ਵੈਜੀਟੇਬਲ ਦੇ ਨਾਲ ਬਜ਼ੁਰਗਾਂ ਤੋਂ, ਸਾਡੇ ਬਜ਼ੁਰਗਾਂ ਤੋਂ ਅਸੀਂ ਜੁੜੇ ਹੋਏ ਹਾਂ, ਮਤਲਬ ਕਿ ਕੋਈ ਵੀਹ ਪੱਚੀ ਤੀਹ ਸਾਲ ਹੋ ਗਏ। ਪਰ ਇੱਕ ਹੁਣ ਸਾਡਾ ਅ, ਜਿਹੜੀ ਸਾਡੀ ਸਮੱਸਿਆ ਅ, ਸਬਜ਼ੀ ਦੇ ਵਿੱਚ, ਜਿਵੇਂ ਅਸੀਂ ਅ, ਕਾਸ਼ਤ ਕਰਦੇ ਫੁੱਲ ਗੋਭੀ ਐਂਡ ਟਮਾਟਰਾਂ ਦੀ, ਠੀਕ ਹੈ ਜੀ, ਉਹਦੇ ਵਿੱਚ ਸਾਨੂੰ ਅ, ਗੜੇਮਾਰੀ ਹੋ ਜਾਂਦੀ ਹੈ ਜੀ। ਉਹਦੇ ਵਿੱਚ ਸਾਡਾ, ਮੇਰਾ ਪਿੰਡ ਸੁਹਾਣਾ ਦਾ ਜ਼ਿਲ੍ਹਾ ਮੋਗਾ ਜੀ, ਉੱਥੇ ਹਜ਼ਾਰਾਂ ਏਕੜ ਬਰਬਾਦ ਹੋ ਜਾਂਦੀ। ਮੇਰਾ ਲੋੜੀਆਂ ਦਾ ਕੰਮ ਹੈ, ਸਾਰੀਆਂ ਸਟੇਟਾਂ ਨੂੰ ਮਾਲ ਮਤਲਬ ਕਿ ਸਾਡਾ ਜਾਂਦਾ ਜੀ, ਫੁੱਲ ਗੋਭੀ, ਟਮਾਟਰ, ਜਿੰਨੀਆਂ ਵੀ ਸਟੇਟਾਂ ਆਪਣੇ ਇੰਡੀਆ ਦੀਆਂ। ਪਰ ਉਹਦੇ ਵਿੱਚ ਇਦਾਂ ਦੀ ਗੱਲ ਹੈ ਵੀ ਜਦੋਂ ਹਜ਼ਾਰਾਂ ਏਕੜ ਫਸਲ ਮਤਲਬ ਕਿ ਵੀ ਬਰਬਾਦ ਹੋ ਜਾਂਦੀ ਹੈ ਤੇ ਉਹਦਾ ਕੋਈ ਮਤਲਬ ਕਿ ਵੀ ਨਾ ਤਾਂ ਅਹ, ਖੇਤੀਬਾੜੀ ਅਫਸਰ ਵੱਲੋਂ ਕੋਈ ਸੁਣਿਆ ਜਾਂਦਾ ਤੇ ਨਾ ਹੀ ਮਤਲਬ ਕਿ ਸਰਕਾਰ ਵੱਲੋਂ, ਨਾ ਕਿਸੇ ਲੀਡਰ ਵੱਲੋਂ। ਉਹਦੀ ਸਾਡੀ ਜਿਹੜੀ ਸਮੱਸਿਆ ਗੜੇਮਾਰੀ ਦੀ, ਉਹ ਚਾਰ ਪੰਜ ਅ, ਸਾਲਾਂ ਤੋਂ ਹੋ ਰਹੀ ਹੈ, ਕਾਫੀ ਨੁਕਸਾਨ ਹੋ ਰਿਹਾ ਜੀ ਵੱਡੇ ਲੈਵਲ ਤੇ। ਸਾਡੀ ਰਿਕੁਐਸਟ ਹੈ ਵੀ ਸਾਡੀ ਪੰਜਾਬ ਸਰਕਾਰ ਨੂੰ, ਸੀਐਮ ਭਗਵੰਤ ਮਾਨ ਨੂੰ, ਵੀ ਸਾਡੀ ਉਹ ਸਬਜ਼ੀ ਦੀ ਜੋ ਅ, ਮਤਲਬ ਨੁਕਸਾਨ ਹੋ ਰਿਹਾ ਗੜੇਮਾਰੀ ਦੇ ਨਾਲ, ਉਹ ਉਸ ਤੇ ਕੋਈ ਪ- ਪ- ਪੁਖਤਾ ਪ੍ਰਬੰਧ ਕੀਤੇ ਜਾਣਗੇ।